ਇੱਕ ਇੰਟੈਲੈਕਚੁਅਲ ਪਰਸਨਸ ਨੂੰ ਵੀ ਦਿਖਾ ਕੇ ਪੁੱਛੀ, ਬਹੁਤ ਜਾਣਿਆਂ ਤੋਂ ਰਾਏ ਲਈ ਕਿ ਇਹ ਸਹੀ ਕਹਿ ਰਿਹਾ, ਤਾਂ ਬਹੁਤ ਗਲਤ। ਹਰ ਬੰਦਾ ਇਹ ਕਹਿ ਰਿਹਾ ਕਿ ਜਦੋਂ ਆਪਾਂ ਗੁਰੂ ਸਾਹਿਬ ਦਾ ਨਾਮ ਲੈ ਕੇ ਆਪਾਂ ਕਿਸੇ ਚੀਜ਼ ਨੂੰ ਇਹ ਦਰਸਾਉਂਦੇ ਹਾਂ ਕਿ ਬਾਣੀ ਦਾ ਹਿੱਸਾ ਆ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਆਪਣੀ ਬਠਿੰਡਾ ਰੈਲੀ 'ਚ ਕੀ ਕਰਦੇ ਆ ਕਿ ਗੁਰੂ ਸਾਹਿਬ ਦਾ ਨਾਮ ਲੈ ਕੇ ਕਿ ਗੁਰੂ ਸਾਹਿਬ ਨੇ ਕਿਹਾ ਆ ਕਿ ਕੋਈ ਇੱਦਾਂ ਦੀ ਬਨਸਪਤੀ ਨਹੀਂ ਜਿਹੜੀ ਉਪਜ ਨਹੀਂ ਸਕਦੀ, ਕੋਈ ਇੱਦਾਂ ਦਾ ਅੱਖਰ ਨਹੀਂ ਜਿਹੜਾ ਸ਼ਬਦ ਨਹੀਂ ਬਣ ਸਕਦਾ, ਤੇ ਉਹਦੇ ਵਿੱਚ ਕਹਿੰਦੇ ਕਿ ਕੋਈ ਇੱਦਾਂ ਦਾ ਕਾਂਗਰਸ, ਪੰਜਾਬੀ ਕਾਂਗਰਸ ਦਾ ਵਰਕਰ, ਉਹ ਸ਼ਬਦ ਯੂਜ਼ ਕੀਤਾ। ਮਤਲਬ ਉਹਨੂੰ ਇਹ ਪੋਰਟਰੇ ਕੀਤਾ ਜਿੱਦਾਂ ਗੁਰੂ ਸਾਹਿਬ ਨੇ ਇਹ ਕਿਹਾ ਹੁੰਦਾ ਕਿ ਕਾਂਗਰਸੀ ਵਰਕਰ।
ਗੁਰੂ ਸਾਹਿਬ ਕਿਹਾ ਕਿ ਐਸਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣ ਸਕੇ, ਇਹੋ ਜਿਹਾ ਕੋਈ ਪੌਦਾ ਬਨਸਪਤੀ ਨਹੀਂ ਜਿਹੜੀ ਦਵਾਈ ਨਾ ਬਣ ਸਕੇ, ਔਸ਼ਧੀ ਨਾ ਬਣ ਸਕੇ, ਤੇ ਇਹੋ ਜਿਹਾ ਕੋਈ ਪੰਜਾਬੀ ਕਾਂਗਰਸ ਦਾ ਵਰਕਰ ਨਹੀਂ ਜਿਹੜਾ ਯਥਾ ਯੋਗ ਥਾਂ ਤੇ ਸਨਮਾਨਿਤ ਤਰ੍ਹਾਂ ਸਨਮਾਨਿਤ ਹੋ ਕੇ ਪੰਜਾਬ ਦੀ ਉਸਾਰੀ ਦੇ ਵਿੱਚ ਯੋਗਦਾਨ ਨਾ ਪਾ ਸਕੇ।
ਤੇ ਇਹਦੇ ਬਾਰੇ ਮੈਂ S G P C Amritsar ਉਹਨਾਂ ਨੂੰ ਜਿਹੜੀ ਹੈ ਬਕਾਇਦਾ ਕੰਪਲੇਂਟ ਕੀਤੀ। ਤੇ ਮੇਰਾ ਸਭ ਤੋਂ ਵੱਡਾ ਜਿਹੜਾ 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 ਦਰਦ ਹੈ ਇਸ ਚੀਜ਼ ਦੇ ਵਿੱਚ, ਉਹ ਇਸ ਚੀਜ਼ ਦਾ ਹੈ ਕਿ ਮੈਂ ਕੰਟੀਨਿਊਸਲੀ ਇਸ ਚੀਜ਼ ਨੂੰ ਦੇਖਦਾ ਹਾਂ ਕਿ ਇਹ ਕੋਈ ਪਹਿਲਾ ਇੰਸੀਡੈਂਟ ਇੱਦਾਂ ਦਾ ਨਹੀਂ ਗਾ, ਇਹ ਮੇਰੇ ਹੀ ਧਿਆਨ ਦੇ ਵਿੱਚ ਦੂਜਾ ਤੀਜਾ ਇੰਸੀਡੈਂਟ ਇੱਦਾਂ ਦਾ ਹੈ ਕਿ ਜਿੱਥੇ ਲੋਕੀ ਬੜੇ ਬੇਬਾਕੀ ਦੇ ਨਾਲ ਜਿੱਦਾਂ ਆ ਗੁਰੂ ਸਾਹਿਬ ਦਾ ਧਰਮ ਦਾ ਨਾਮ ਲੈ ਕੇ ਕੋਈ ਵੀ ਸਟੇਟਮੈਂਟ ਇਸ਼ੂ ਕਰਦੇ ਆ। ਸੁਖਪਾਲ ਖਹਿਰਾ ਆ, ਉਹਨਾਂ ਦੇ ਬੇਟੇ ਨੇ ਇੱਕ ਪੋਲੀਟੀਕਲ ਜਿਹੜੀ ਰੈਲੀ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਸੱਦੀ, ਉੱਥੇ ਜਿਹੜੇ ਆ ਨਾਅਰੇ ਲਾਏ ਕਿ ਸੁਖਪਾਲ ਖਹਿਰਾ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ। ਤੇ ਮੈਂ ਉਦੋਂ ਵੀ ਇਹ ਗੱਲ ਕਰਦਾ ਸੀਗਾ ਕਿ ਕੋਈ ਸਿਆਣਾ ਸੂਝਵਾਨ ਬੰਦਾ ਹੀ ਨਹੀਂ ਸੀਗਾ ਇੰਨੀ ਭੀੜ ਦੇ ਵਿੱਚ ਜਿਹੜਾ ਉੱਠ ਕੇ ਕਹਿੰਦਾ ਕਿ ਪੁੱਤਰਾ ਇਹ ਕੀ ਤੂੰ ਕੰਮ ਕਰਦਾ। ਇਹ ਪੰਜਾਬੀਅਤ ਦੀ ਤੇ ਬਹੁਤ ਗੱਲ ਕਰਦੇ ਆ, ਪਰ ਇਹ ਸੱਚੀ 'ਚ ਇਹਨਾਂ ਨੂੰ ਇੰਨੀ ਜਿਹੜੀ ਤਮੀਜ਼, ਇੰਨੀ ਸਮਝ ਹੈਗੀ ਇਹ, ਸੋਝੀ ਇਹਨਾਂ ਦੀ ਹੈਗੀ ਹੈ ਕਿ ਇਹ ਇਹ ਕਹਿਲਾਉਣ ਦੇ ਕਾਬਲ ਹੋਣ। ਇਹ ਲੋਕਾਂ ਨੂੰ ਦੇਖਣ ਦੀ ਲੋੜ ਆ, ਉੱਠਣ ਦੀ ਲੋੜ ਹੈ ਜੀ।
ਰਿਐਕਟ ਨਾ ਹੋਣਾ ਕਿੱਡਾ ਕੁ ਖਤਰਨਾਕ ਹੈ, ਜਾਂ ਕੀ ਇਹ ਰਿਐਕਟ ਨਾ ਹੋਣਾ ਇਹਦੇ ਉੱਤੇ ਜਾਂ ਕੋਈ ਕਾਰਵਾਈ ਅੱਗੇ ਉਹਨਾਂ ਦੀ ਨਾ ਕਰਨੀ ਵਧਾਉਣੀ ਬਾਕੀਆਂ ਨੂੰ ਕੀ ਹੱਲਾਸ਼ੇਰੀ ਦਿੰਦੀ ਹੈ ਵੀ ਠੀਕ ਹੈ, ਜਿਵੇਂ ਮਰਜ਼ੀ ਆਪਾਂ ਤੋੜੀਏ ਮਰੋੜੀਏ, ਉਹਨੂੰ ਹਟਾਉਣ ਵਾਲਾ ਜਾਂ ਰੋਕਣ ਵਾਲਾ ਤਾਂ ਕੋਈ ਹੈ ਨਹੀਂ।
ਮੈਂ ਘੱਟੋ ਘੱਟ ਨਹੀਂ ਤਾਂ ਦਸ ਬੰਦਿਆਂ ਨੂੰ ਇਹ ਜਿਹੜੀ ਅਲੱਗ-ਅਲੱਗ ਬੰਦਿਆਂ ਨੂੰ ਦਿਖਾਈ, ਪੁੱਛਿਆ ਕਿ ਮਤਲਬ ਮੈਨੂੰ ਇਹ ਦੇਖ ਕੇ ਮੈਨੂੰ ਗਲਤ ਫੀਲ ਹੋਇਆ ਕਿ this is not right. ਤੇ ਮੈਂ ਉਹਨਾਂ ਨੂੰ ਵੀ ਦੇਖ ਕੇ ਮਤਲਬ ਉੱਦਾਂ ਬਿਨਾਂ ਬਿਨਾਂ ਆਪਣਾ ਓਪੀਨੀਅਨ ਦਿੱਤੇ, ਇੱਦਾਂ ਬਸ ਮੋਬਾਈਲ ਫੜਾ ਕੇ ਜਾਂ ਕਿਸੇ ਨੂੰ ਭੇਜ ਕੇ ਕਿ ਆਹ ਵੀਡੀਓ ਬਾਰੇ ਤੁਹਾਡਾ ਕੀ ਵਿਊ ਆ। ਤੇ ਵੀਡੀਓ ਬਾਰੇ ਹਰ ਬੰਦੇ ਦਾ ਸਿਮਿਲਰ ਵਿਊ ਸੀਗਾ ਕਿ this is not right, ਗਲਤ ਹੈ। ਮੈਨੂੰ ਮੈਨੂੰ ਉਮੀਦ ਸੀਗੀ ਜੇ ਬਾਈ ਚਾਂਸ ਇਹਨਾਂ ਤੱਕ ਇਹ ਗੱਲ ਪਹੁੰਚਦੀ ਤੇ ਇਹ ਬੇਸਿਕਲੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀਗੀ, ਇੱਥੇ ਸਟੇਟਮੈਂਟ ਦੇਣੀ ਚਾਹੀਦੀ ਸੀ ਕਿ ਇਹ ਗਲਤੀ ਹੋਈ ਮੇਰੇ ਤੋਂ। ਗੁਰੂ ਸਾਹਿਬ ਦਾ ਨਾਮ ਲੈ ਕੇ ਤੁਸੀਂ ਸਿਆਸਤ ਨੂੰ ਨਾਲ ਚਿਪਕਾ ਦਿਓ ਇਸ ਗੱਲ ਤੇ ਕਿ ਗੁਰੂ ਸਾਹਿਬ ਕਹਿੰਦੇ ਸੀ ਕਿ ਕਾਂਗਰਸ ਬਾਰੇ ਕੁਝ, ਇਹ how how that is possible.
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਨਵਜੋਤ ਸਿੱਧੂ ਦਾ ਇੱਕ ਬਿਆਨ ਬਹੁਤ ਵਾਇਰਲ ਹੋਇਆ। ਬਿਆਨ ਖੈਰ ਉਹਨਾਂ ਨੇ ਕੀ ਬੋਲਿਆ ਉਹ ਤੋਂ ਜ਼ਿਆਦਾ ਮਾਇਨੇ ਇਹ ਰੱਖਦਾ ਸੀਗਾ ਵੀ ਗੁਰੂ ਸਾਹਿਬਾਨਾਂ ਦੇ ਨਾਲ ਜੋੜ ਕੇ ਜਿਹੜੀ ਗੱਲ ਕਹੀ ਗਈ ਉਹਦੇ ਤੇ ਕਿਤੇ ਨਾ ਕਿਤੇ ਕਈ ਜਗ੍ਹਾ ਦੇ ਉੱਤੇ ਇਤਰਾਜ਼ ਦੇਖਣ ਨੂੰ ਮਿਲਿਆ। ਪਰ ਗੱਲ ਇਹ ਸੀ ਕਿ ਇਤਰਾਜ਼ ਤਾਂ ਉੱਠਿਆ, ਪਰ ਐਸਜੀਪੀਸੀ ਜਾਂ ਕਹੀਏ ਕਿ ਜਦੋਂ ਇੱਕ ਪੂਰੀ ਸੰਸਥਾ ਇਸੇ ਨੂੰ ਵਾਚ ਕਰਨ ਵਾਸਤੇ ਨਾਲ ਹੀ ਗੁਰੂ ਸਾਹਿਬਾਨਾਂ ਦੇ ਨਾਲ ਜੁੜੀਆਂ ਚੀਜ਼ਾਂ ਦੀ ਰੱਖਿਆ ਦੇ ਵਾਸਤੇ ਬੈਠੀ ਹੈ, ਜਾਂ ਕਹੀਏ ਕਿ ਉਹਨੂੰ ਵਾਚ ਕਰਨ ਵਾਸਤੇ ਬੈਠੀ ਹੈ ਕਿ ਕੋਈ ਗਲਤ ਨਾ ਕਰੇ, ਤਾਂ ਉਹਨਾਂ ਦੇ ਵੱਲੋਂ ਕੀ ਕੋਈ ਐਕਸ਼ਨ ਲਿਆ ਗਿਆ? ਸਾਡੇ ਨਾਲ ਹਰਸਿਮਰਨ ਹੈਗੇ ਨੇ, ਕਿਉਂਕਿ ਇਹਨਾਂ ਦੇ ਵੱਲੋਂ ਇੱਕ ਸ਼ਿਕਾਇਤ ਐਸਜੀਪੀਸੀ ਨੂੰ ਭੇਜੀ ਗਈ ਆ ਕਿ ਨਵਜੋਤ ਸਿੱਧੂ ਨੇ ਜਿਹੜੀ ਗੁਰਾਂ ਦੇ ਨਾਲ ਜੋੜ ਕੇ ਇਹ ਗੱਲ ਕਹੀ ਗਈ ਕਿ ਕਾਂਗਰਸ ਨੂੰ ਵੀ ਉਹਦੇ ਨਾਲ ਜੋੜਿਆ, ਜਦਕਿ ਕਾਂਗਰਸ ਉਸ ਸਮੇਂ ਦੇ ਦੌਰਾਨ ਤਾਂ ਖੈਰ ਸਿਆਸਤਾਂ ਦਾ ਕੋਈ ਗੱਲਬਾਤ ਵੀ ਨਹੀਂ ਸੀ, ਤਾਂ ਕੀ ਉਹ ਰਿਐਕਟ ਕਰਨਾ ਸਹੀ ਸੀਗਾ? ਹਰਸਿਮਰਨ, ਉਹਦੇ 'ਚ ਜੇ ਦੇਖਿਆ ਜਾਵੇ, ਹਾਲਾਂਕਿ ਵੀਡੀਓ ਤਾਂ ਖਾਸ ਖਾਸਾ ਵਾਇਰਲ ਹੋਇਆ ਉਹਨਾਂ ਦਾ, ਐਕਚੁਅਲ ਦੇ ਵਿੱਚ ਜੇ ਦੇਖਿਆ ਜਾਵੇ ਤੁਸੀਂ ਵੀ ਕਿਉਂਕਿ ਜਦੋਂ ਸ਼ਿਕਾਇਤ ਭੇਜਦੇ ਹੋ ਉਦੋਂ ਆਪਾਂ ਸਾਰੇ ਪੱਖ ਦੇਖਦੇ ਹਾਂ, ਤੇ ਉਹ ਇਹ ਜਿਸ ਤਰ੍ਹਾਂ ਦੇ ਨਾਲ ਚੀਜ਼ ਜੋੜੀ ਗਈ, ਕੀ ਮਿਕਸ ਅਪ ਕਰ ਸਕਦੇ ਹਾਂ ਆਪਾਂ ਗੁਰੂਆਂ ਦੀ ਬਾਣੀ ਨੂੰ ਜਾਂ ਗੁਰੂਆਂ ਦੇ ਮੈਸੇਜ ਨੂੰ ਆਪਾਂ ਸਿਆਸਤ ਦੇ ਨਾਲ ਜੋੜ ਕੇ?
ਦੇਖੋ ਜੀ, ਕਿਸੇ ਵੀ ਤਰੀਕੇ ਦਾ ਤੋੜ ਮਰੋੜ ਜਿਹੜਾ ਕਿਸੇ ਵੀ ਕਿਸੇ ਸਿਆਣੇ ਬੰਦੇ ਨੂੰ ਪੁੱਛੋਗੇ, ਮੈਂ ਇਨਫੈਕਟ ਬੜਾ ਅਨਬਾਇਸਡ ਹੋ ਕੇ ਬੜੇ ਨਿਊਟਰਲ ਬੰਦਿਆਂ ਨਾਲ ਜਿਨ੍ਹਾਂ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ, ਉਹਨਾਂ ਨੂੰ ਇਹ ਵੀਡੀਓ ਦਿਖਾਈ, ਦਿਖਾ ਕੇ ਪੁੱਛਿਆ ਕਿ ਇਹ ਸਹੀ ਹੈ, ਤੁਹਾਨੂੰ ਸਹੀ ਲੱਗਦਾ ਆ? ਮਤਲਬ ਇੱਕ ਇੰਟੈਲੈਕਚੁਅਲ ਪਰਸਨਸ ਨੂੰ ਵੀ ਦਿਖਾ ਕੇ ਪੁੱਛੀ, ਬਹੁਤ ਜਾਣਿਆਂ ਤੋਂ ਰਾਏ ਲਈ ਕਿ ਇਹ ਸਹੀ ਕਹਿ ਰਿਹਾ, ਤਾਂ ਬਹੁਤ ਗਲਤ। ਹਰ ਬੰਦਾ ਇਹ ਕਹਿ ਰਿਹਾ ਕਿ ਜਦੋਂ ਆਪਾਂ ਗੁਰੂ ਸਾਹਿਬ ਦਾ ਨਾਮ ਲੈ ਕੇ ਆਪਾਂ ਕਿਸੇ ਚੀਜ਼ ਨੂੰ ਇਹ ਦਰਸਾਉਂਦੇ ਹਾਂ ਕਿ ਬਾਣੀ ਦਾ ਹਿੱਸਾ ਆ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਆਪਣੀ ਬਠਿੰਡਾ ਰੈਲੀ 'ਚ ਕੀ ਕਰਦੇ ਆ ਕਿ ਗੁਰੂ ਸਾਹਿਬ ਦਾ ਨਾਮ ਲੈ ਕੇ ਕਿ ਗੁਰੂ ਸਾਹਿਬ ਨੇ ਕਿਹਾ ਆ ਕਿ ਕੋਈ ਇੱਦਾਂ ਦੀ ਬਨਸਪਤੀ ਨਹੀਂ ਜਿਹੜੀ ਉਪਜ ਨਹੀਂ ਸਕਦੀ, ਕੋਈ ਇੱਦਾਂ ਦਾ ਅੱਖਰ ਨਹੀਂ ਜਿਹੜਾ ਸ਼ਬਦ ਨਹੀਂ ਬਣ ਸਕਦਾ, ਅਤੇ ਉਹਦੇ ਵਿੱਚ ਕਹਿੰਦੇ ਕਿ ਕੋਈ ਇੱਦਾਂ ਦਾ ਕਾਂਗਰਸ, ਪੰਜਾਬੀ ਕਾਂਗਰਸ ਦਾ ਵਰਕਰ, ਉਹ ਸ਼ਬਦ ਯੂਜ਼ ਕੀਤਾ। ਮਤਲਬ ਉਹਨੂੰ ਇਹ ਪੋਰਟਰੇ ਕੀਤਾ ਜਿੱਦਾਂ ਗੁਰੂ ਸਾਹਿਬ ਨੇ ਇਹ ਕਿਹਾ ਹੁੰਦਾ ਕਿ ਕਾਂਗਰਸੀ ਵਰਕਰ, ਅਤੇ ਜਦ ਕਿ ਸਿੱਧੂ ਸਾਹਿਬ ਨੂੰ ਇਹ ਖੁਦ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਾਂਗਰਸ ਦਾ ਜਿਹੜਾ ਬੈਕਗਰਾਊਂਡ ਆ, ਉਹਨਾਂ ਦੀ ਹਿਸਟਰੀ ਸਿੱਖੀ ਦੇ ਨਾਲ ਸਪੈਸ਼ਲੀ ਕਿੱਦਾਂ ਜੁੜਦੀ ਹੈ। ਅਤੇ ਇਹਦੇ ਬਾਰੇ ਮੈਂ S G P C Amritsar ਉਹਨਾਂ ਨੂੰ ਜਿਹੜੀ ਇਹ ਬਕਾਇਦਾ ਕੰਪਲੇਂਟ ਕੀਤੀ। ਅਤੇ ਮੇਰਾ ਸਭ ਤੋਂ ਵੱਡਾ ਜਿਹੜਾ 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 ਦਰਦ ਹੈ ਇਸ ਚੀਜ਼ ਦੇ ਵਿੱਚ, ਉਹ ਇਸ ਚੀਜ਼ ਦਾ ਹੈ ਕਿ ਮੈਂ ਕੰਟੀਨਿਊਸਲੀ ਇਸ ਚੀਜ਼ ਨੂੰ ਦੇਖਦਾ ਹਾਂ ਕਿ ਇਹ ਕੋਈ ਪਹਿਲਾ ਇੰਸੀਡੈਂਟ ਇੱਦਾਂ ਦਾ ਨਹੀਂ ਗਾ, ਇਹ ਮੇਰੇ ਹੀ ਧਿਆਨ ਦੇ ਵਿੱਚ ਦੂਜਾ ਤੀਜਾ ਇੰਸੀਡੈਂਟ ਇੱਦਾਂ ਦਾ ਹੈ ਕਿ ਜਿੱਥੇ ਲੋਕੀ ਬੜੇ ਬੇਬਾਕੀ ਦੇ ਨਾਲ ਜਿੱਦਾਂ ਆ ਗੁਰੂ ਸਾਹਿਬ ਦਾ ਧਰਮ ਦਾ ਨਾਮ ਲੈ ਕੇ ਕੋਈ ਵੀ ਸਟੇਟਮੈਂਟ ਇਸ਼ੂ ਕਰਦੇ ਆ, ਜਾਂ ਤਾਂ ਗੁਰਦੁਆਰਾ ਦੀ ਪ੍ਰੈਮਿਸਿਸ ਜਿਹੜੀ ਹੈ ਉਹਨੂੰ ਵੀ ਜਿਹੜਾ ਆ ਆਪਣੇ ਪਰਸਨਲ ਫਾਇਦੇ ਲਈ ਯੂਜ਼ ਕਰਦੇ ਆ। ਜਿੱਦਾਂ ਲਾਸਟ ਟਾਈਮ ਵੀ ਆਪਾਂ ਗੱਲ ਕਰਦੇ ਸੀਗੇ ਕਿ ਜਿੱਦਾਂ ਸੁਖਪਾਲ ਖਹਿਰਾ ਆ, ਉਹਨਾਂ ਦੇ ਬੇਟੇ ਨੇ ਇੱਕ ਪੋਲੀਟੀਕਲ ਜਿਹੜੀ ਰੈਲੀ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਸੱਦੀ, ਉੱਥੇ ਜਿਹੜੇ ਆ ਨਾਅਰੇ ਲਾਏ ਕਿ ਸੁਖਪਾਲ ਖਹਿਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇ ਮੈਂ ਉਦੋਂ ਵੀ ਇਹ ਗੱਲ ਕਰਦਾ ਸੀਗਾ ਕਿ ਕੋਈ ਸਿਆਣਾ ਸੂਝਵਾਨ ਬੰਦਾ ਹੀ ਨਹੀਂ ਸੀਗਾ ਇੰਨੀ ਭੀੜ ਦੇ ਵਿੱਚ ਜਿਹੜਾ ਉੱਠ ਕੇ ਕਹਿੰਦਾ ਕਿ ਪੁੱਤਰਾ ਇਹ ਕੀ ਤੂੰ ਕੰਮ ਕਰਦਾ। ਮੈਂ ਅੱਗੇ ਵੀ ਕਈ ਵਾਰੀ ਗੱਲਾਂ ਇਹਨਾਂ ਦੀਆਂ ਸੁਣਦਾ ਕਿ ਪੰਜਾਬੀਅਤ ਦੀ ਗੱਲ, ਸਿੱਖੀ ਦੀ ਗੱਲ ਵਿੱਚ ਨਵਜੋਤ ਸਿੰਘ ਸਿੱਧੂ ਦੀ ਵੀ ਗੱਲ ਕਰਦਾ ਆ। ਇਹ ਪੰਜਾਬੀਅਤ ਦੀ ਤੇ ਬਹੁਤ ਗੱਲ ਕਰਦੇ ਆ, ਪਰ ਇਹ ਸੱਚੀ 'ਚ ਇਹਨਾਂ ਨੂੰ ਇੰਨੀ ਜਿਹੜੀ ਤਮੀਜ਼, ਇੰਨੀ ਸਮਝ ਹੈਗੀ, ਇਹ ਸੋਝੀ ਇਹਨਾਂ ਦੀ ਹੈਗੀ ਹੈ ਕਿ ਇਹ ਇਹ ਕਹਿਲਾਉਣ ਦੇ ਕਾਬਲ ਹੋਣ? ਇਹ ਲੋਕਾਂ ਨੂੰ ਦੇਖਣ ਦੀ ਲੋੜ ਆ, ਉੱਠਣ ਦੀ ਲੋੜ ਆ ਜੀ।
ਤੇ ਇਹਦੇ 'ਚ ਜਦੋਂ ਦੇਖੀਏ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦਾ ਤਰਕ ਦਿੰਦੇ ਹਾਂ ਜਾਂ ਸੰਬੋਧਨ ਕਰਦੇ ਹਾਂ, ਜਿਵੇਂ ਤੁਸੀਂ ਕਿਹਾ, ਉਦੋਂ ਕਿਤੇ ਨਾ ਕਿਤੇ ਅੱਗੇ ਵਾਲੇ ਨੂੰ ਇਹ ਦਰਸਾਉਣਾ ਹੁੰਦਾ ਵੀ ਜੋ ਅਸੀਂ ਕਹਿ ਰਹੇ ਹਾਂ ਉਹ ਬਿਲਕੁਲ ਸਟੀਕ ਹੈ ਤੇ ਸੱਚ ਹੈਗਾ। ਤੇ ਇਹੀ ਚੀਜ਼ ਜਦੋਂ ਗੁਰੂਆਂ ਦੇ ਨਾਲ ਜੁੜ ਜਾਂਦੀ ਹੈ, ਕਿਉਂਕਿ ਗੁਰੂਆਂ ਦਾ ਤਾਂ ਦੇਖੋ ਸਥਾਨ ਬਹੁਤ ਉੱਚਾ, ਚਾਹੇ ਗੁਰਦੁਆਰੇ ਦੀ ਤੁਸੀਂ ਗੱਲ ਕਰੀ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਕਿਸੇ ਦੇ ਨਾਅਰੇ ਲਾਉਣੇ, it means ਉੱਥੇ ਤਾਂ ਗੁਰੂ ਸਾਹਿਬ ਦੀ ਸੋਚ ਹੈ ਤੇ ਗੁਰੂ ਸਾਹਿਬ ਦੇ ਨੀਚੇ ਆਪਾਂ ਬੈਠਦੇ ਹਾਂ। ਉਹ ਚੀਜ਼ ਨੂੰ ਮਜ਼ਬੂਤ ਕਰਨ ਵਾਸਤੇ ਕਹਿ ਸਕਦੇ ਹਾਂ ਵੀ ਗੁਰੂਆਂ ਦਾ ਸਹਾਰਾ ਲੈਂਦੇ ਨੇ। ਪਰ ਗੱਲ ਤਾਂ ਇਹ ਹੈ ਵੀ ਉਸ ਟਾਈਮ ਵੀ ਤੁਸੀਂ ਐਸ ਜੀ ਪੀ ਸੀ ਨੂੰ ਲਿਖਿਆ ਸੀ, ਅੱਜ ਵੀ ਲਿਖ ਰਹੇ ਹੋ। ਰਿਐਕਟ ਨਾ ਹੋਣਾ ਕਿੱਡਾ ਕੁ ਖਤਰਨਾਕ ਹੈ, ਜਾਂ ਕੀ ਇਹ ਰਿਐਕਟ ਨਾ ਹੋਣਾ ਇਹਦੇ ਉੱਤੇ ਜਾਂ ਕੋਈ ਕਾਰਵਾਈ ਅੱਗੇ ਉਹਨਾਂ ਦੀ ਨਾ ਕਰਨੀ ਵਧਾਉਣੀ ਬਾਕੀਆਂ ਨੂੰ ਕੀ ਹੱਲਾਸ਼ੇਰੀ ਦਿੰਦੀ ਹੈ ਵੀ ਠੀਕ ਹੈ, ਜਿਵੇਂ ਮਰਜ਼ੀ ਆਪਾਂ ਤੋੜੀਏ ਮਰੋੜੀਏ, ਉਹਨੂੰ ਹਟਾਉਣ ਵਾਲਾ ਜਾਂ ਰੋਕਣ ਵਾਲਾ ਤਾਂ ਕੋਈ ਹੈ ਨਹੀਂ।
ਨਹੀਂ, ਮੈਂ ਵੀ ਇਹੀ ਗੱਲ ਤੇ ਹੈਰਾਨ ਆ ਕਿ ਇੱਕ ਡੈਡੀਕੇਟਡ ਐਸ ਜੀ ਪੀ ਸੀ ਦਾ ਕੰਮ ਕੀ ਹੈ ਜੀ? ਕੰਮ ਇਹ ਇਹਨਾਂ ਚੀਜ਼ਾਂ ਨੂੰ ਵਾਚ ਕਰਨਾ ਆ। ਦੂਜਾ ਕੰਮ ਇਹ ਆ ਕਿ ਧਰਮ ਪ੍ਰਚਾਰ ਜਿਹੜਾ ਹੋਵੇ, ਮਤਲਬ ਚੰਗੇ ਵਾਲੇ ਪਾਸੇ ਤੋਰਨਾ। ਇਹ ਕੀ ਚੀਜ਼ ਹੋ ਰਿਹਾ? ਇਹ ਵੀ ਪ੍ਰਚਾਰ ਆ ਕਿ ਇੱਕ ਬੰਦਾ ਆ ਜਿਹੜਾ ਗਲਤ ਪ੍ਰਚਾਰ ਕਰ ਰਿਹਾ। ਮਤਲਬ ਇੱਕ ਬੱਚਾ ਜਿਹੜਾ ਆ, ਜਿਹੜਾ ਅਜੇ ਰੂਬਰੂ ਨਹੀਂ ਗਾ ਇਹਨਾਂ ਚੀਜ਼ਾਂ ਦੇ ਨਾਲ, ਉਹ ਕਿਤੇ ਇਹਦੀ ਸਪੀਚ ਸੁਣਦਾ ਹੋਵੇ ਇਹਨਾਂ ਦੀ, ਉਹ ਸਪੀਚ ਸੁਣ ਕੇ ਇਹ ਸੋਚ ਮਤਲਬ ਉਹਦੇ ਮਨ 'ਚ ਤੇ ਆਊਗਾ ਕਿ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਕਾਂਗਰਸੀ ਵਰਕਰ। ਮੈਂ ਤੁਹਾਨੂੰ ਹੁਣ ਵੀਡੀਓ ਦਿਖਾਉਣਾ ਆ, ਵੀਡੀਓ ਤੇ ਇੱਕ
ਹਾਂ, ਤੁਸੀਂ ਚਲਾ ਵੀ ਦਿਓ ਨਾਲ ਕੀ ਉਹਦੇ 'ਚ। ਖੈਰ ਜੇ ਦੇਖਿਆ ਜਾਵੇ ਜੇਕਰ, ਕਿਉਂਕਿ ਆਪਾਂ ਕਈ ਵਾਰ ਹਵਾਲਾ ਦਿੰਦੇ ਹਾਂ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਗੱਲ ਕਹੀ ਹੈ, ਉਸੇ ਤਰ੍ਹਾਂ ਦੇ ਨਾਲ ਜਾਂ ਵਿੱਚ ਜਿਵੇਂ ਕਹਿ ਦਈਏ ਵੀ ਉਹ ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਫਿਰ ਤਾਂ ਕਿਤੇ ਨਾ ਕਿਤੇ ਸਹੀ ਕਿਹਾ ਜਾ ਸਕਦਾ, ਯਾਨੀ ਕਿ ਉਹਨਾਂ ਨੇ ਵਿੱਚ ਗੱਲ ਕੋਈ ਨਹੀਂ ਤੋੜੀ ਹੈ।
ਨਹੀਂ, ਦੇਖੋ ਗੱਲ ਤੁਸੀਂ ਬੜੇ ਧਿਆਨ ਨਾਲ ਹੁਣ ਸੁਣਿਓ ਕਿ ਗੱਲ ਕਿਰਦੀ ਕਿੱਦਾਂ।
ਛਾਤੀ ਠੋਕ ਕੇ ਇੱਕ ਗੱਲ ਕਹਿਣਾ ਜਿਹੜੀ ਗੁਰੂ ਸਾਹਿਬ ਨੇ ਕਹੀ ਸੀ। ਲਓ, ਕੋਈ ਨੀ, ਕੋਈ ਨੀ। ਗੁਰੂ ਸਾਹਿਬ ਕਿਹਾ ਕਿ ਐਸਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣ ਸਕੇ, ਇਹੋ ਜਿਹਾ ਕੋਈ ਪੌਦਾ ਬਨਸਪਤੀ ਨਹੀਂ ਜਿਹੜੀ ਦਵਾਈ ਨਾ ਬਣ ਸਕੇ, ਔਸ਼ਧੀ ਨਾ ਬਣ ਸਕੇ, ਤੇ ਇਹੋ ਜਿਹਾ ਕੋਈ ਪੰਜਾਬੀ ਕਾਂਗਰਸ ਦਾ ਵਰਕਰ ਨਹੀਂ ਜਿਹੜਾ ਯਥਾ ਯੋਗ ਥਾਂ ਤੇ ਸਨਮਾਨਿਤ ਤਰ੍ਹਾਂ ਸਨਮਾਨਿਤ ਹੋ ਕੇ ਪੰਜਾਬ ਦੀ ਉਸਾਰੀ ਦੇ ਵਿੱਚ ਯੋਗਦਾਨ ਨਾ ਪਾ ਸਕੇ।
ਯਾਨੀ ਕਿ ਬਿਲਕੁਲ ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ ਨੇ ਕਹੀ ਹੈ ਇਹ ਗੱਲ।
ਤੁਸੀਂ ਆਪ ਦੇਖ ਸਕਦੇ ਆ। ਮੈਂ ਕਾਫੀ ਮਤਲਬ ਬੇਸਿਕਲੀ ਜਦੋਂ ਵੀ ਕੋਈ ਕੰਮ ਕਰਦੇ ਆ ਨਾ ਜੀ, ਕਈ ਵਾਰੀ ਕੀ ਹੁੰਦਾ ਕਿ ਤੁਸੀਂ ਇੱਕ ਚੀਜ਼ ਨੂੰ ਦੇਖਦੇ, ਤੁਹਾਡਾ ਇੱਕ ਪਰਸਪੈਕਟਿਵ ਹੁੰਦਾ, ਤੁਸੀਂ ਉਸ ਨਜ਼ਰੀਆ ਨਾਲ ਦੇਖਦੇ ਆ। ਤੁਹਾਨੂੰ ਹੋ ਸਕਦਾ ਉਹ ਗੱਲ ਗਲਤ ਲੱਗਦੀ ਹੋਵੇ, ਦੂਜਾ ਦੇਖਦਾ ਉਹ ਕਹਿੰਦਾ ਜੀ ਇਹਦੇ 'ਚ ਕੁਛ ਗਲਤ ਨਹੀਂ ਗਾ। ਮੈਂ ਘੱਟੋ ਘੱਟ ਨਹੀਂ ਤਾਂ ਦਸ ਬੰਦਿਆਂ ਨੂੰ ਇਹ ਜਿਹੜੀ ਅਲੱਗ-ਅਲੱਗ ਬੰਦਿਆਂ ਨੂੰ ਦਿਖਾਈ, ਪੁੱਛਿਆ ਕਿ ਮਤਲਬ ਮੈਨੂੰ ਇਹ ਦੇਖ ਕੇ ਮੈਨੂੰ ਗਲਤ ਫੀਲ ਹੋਇਆ ਕਿ this is not right.
ਤੇ ਉਹਨਾਂ ਨੂੰ ਵੀ ਦੇਖ ਕੇ ਮਤਲਬ ਉੱਦਾਂ ਬਿਨਾਂ ਬਿਨਾਂ ਆਪਣਾ ਓਪੀਨੀਅਨ ਦਿੱਤੇ, ਇੱਦਾਂ ਬਸ ਮੋਬਾਈਲ ਫੜਾ ਕੇ ਜਾਂ ਕਿਸੇ ਨੂੰ ਭੇਜ ਕੇ ਕਿ ਆਹ ਵੀਡੀਓ ਬਾਰੇ ਤੁਹਾਡਾ ਕੀ ਵਿਊ ਆ, ਤੇ ਵੀਡੀਓ ਬਾਰੇ ਹਰ ਬੰਦੇ ਦਾ ਸਿਮਿਲਰ ਵਿਊ ਸੀਗਾ ਕਿ this is not right, ਗਲਤ ਆ।
ਉਦੋਂ ਬਾਅਦ ਵੀ ਹੋ ਸਕਦਾ, ਕਿਉਂਕਿ ਕਈ ਵਾਰ ਹੁੰਦਾ ਇਹ ਆ ਵੀ ਜਦੋਂ ਆਪਾਂ ਲੀਡਰਾਂ ਨੂੰ, ਸਿਆਸਤਦਾਨਾਂ ਨੂੰ ਦੇਖਦੇ ਹਾਂ, ਤਾਂ ਉਹਦੇ ਵਿੱਚ ਹੁੰਦਾ ਇਹ ਆ ਵੀ ਕਈ ਵਾਰ ਕੋਈ ਗੱਲਾਂ ਉਸ ਫਲੋ ਦੇ ਵਿੱਚ ਜਾਂ ਗੱਲ ਦੇ ਵਿੱਚ ਕਹਿ ਜਾਂਦੇ ਨੇ, ਪਰ ਹੁੰਦਾ ਇਹ ਆ ਵੀ ਜਦੋਂ ਉਹਨਾਂ ਨੂੰ ਲੱਗਦਾ ਵੀ ਹਾਂ ਇਹ ਚੀਜ਼ ਗਲਤ ਹੋ ਗਈ, ਉਦੋਂ ਬਾਅਦ ਬੰਦਾ ਰਿਅਲਾਈਜ਼ ਵੀ ਕਰ ਲੈਂਦਾ। ਹੁਣ ਤੱਕ ਲੱਗਦਾ ਕਿ ਸਿੱਧੂ ਹੁਣਾਂ ਨੇ ਕੋਈ ਇਹਦੇ ਤੇ ਕਿਸੇ ਤਰ੍ਹਾਂ ਦਾ ਰਿਅਲਾਈਜ਼ ਜਾਂ ਰਿਐਕਟ ਨਹੀਂ ਕਰਿਆ ਹੈਗਾ ਵੀ ਉੱਥੇ ਕੁਝ ਗਲਤ ਬੋਲਿਆ ਗਿਆ ਜਾਂ ਉਹ ਕਹਿ ਗਿਆ।
ਨਹੀਂ, ਮੈਂ ਅੱਜ ਹੈਰਾਨ ਆ ਕਿ ਮੇਰੇ ਖਿਆਲ ਅੱਜ ਦੀ ਗੱਲ ਆ ਜਾਂ ਕੱਲ੍ਹ ਦੀ ਕਿ ਇਹ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਏ, ਅਤੇ ਮੈਨੂੰ ਮੈਨੂੰ ਉਮੀਦ ਸੀਗੀ ਜੇ ਬਾਈ ਚਾਂਸ ਇਹਨਾਂ ਤੱਕ ਇਹ ਗੱਲ ਪਹੁੰਚਦੀ ਤਾਂ ਇਹ ਬੇਸਿਕਲੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀਗੀ, ਇੱਥੇ ਸਟੇਟਮੈਂਟ ਦੇਣੀ ਚਾਹੀਦੀ ਸੀ ਕਿ ਇਹ ਗਲਤੀ ਹੋਈ ਮੇਰੇ ਤੋਂ। ਕਹਿਣ ਦਾ ਮਤਲਬ ਕਿ ਮੈਨੂੰ ਐਸ ਜੀ ਪੀ ਸੀ ਤੋਂ ਵੀ ਇਸ ਗੱਲ ਦਾ ਜਿੱਦਾਂ ਮੰਨ ਕੇ ਚੱਲੋ ਕਿ ਮੈਂ ਹੈਰਾਨ ਹਾਂ ਇਸ ਚੀਜ਼ 'ਤੇ ਕਿ ਇੱਕ ਸ਼ੋਅ ਕੋਜ਼ ਨੋਟਿਸ, ਇੱਕ ਸਿੰਪਲ ਲੈਟਰ ਜਿਹੜਾ ਆ ਉਹ ਵੀ ਨਹੀਂ ਇਸ਼ੂ ਕੀਤਾ ਕੰਪਲੇਂਟਸ 'ਤੇ, ਪਿਛਲੀ ਕੰਪਲੇਨ 'ਤੇ ਵੀ, ਕਿ ਗੁਰਦੁਆਰਾ ਸਾਹਿਬ ਦਾ ਜਿਹੜੀ ਉਹਨਾਂ ਦੀ ਹਜ਼ੂਰੀ 'ਚ, ਗੁਰੂ ਸਾਹਿਬ ਦੀ ਹਜ਼ੂਰੀ 'ਚ ਮਤਲਬ ਕੋਈ ਬੰਦਾ ਆਪਣੀ ਮਰਜ਼ੀ ਕਰ ਰਿਹਾ। ਉਹਦੇ ਬਾਅਦ ਇਹ ਇਹ ਵੀ ਇਹ ਮਤਲਬ ਇਹ ਕੰਟੀਨਿਊਸਲੀ ਦੂਸਰਾ ਇੰਸੀਡੈਂਟ ਹੈ। ਤੇ ਮੈਂ ਇਹ ਦੇਖ ਰਿਹਾ ਕਿ ਮੈਂ ਮਤਲਬ ਬੀਇੰਗ ਅ ਸਿੱਖ ਆਲਸੋ, ਮੈਂ ਇਹ ਦੇਖ ਰਿਹਾ ਕਿ ਐਸ ਜੀ ਪੀ ਸੀ ਜਿਹੜੀ ਫਿਰ ਗੁੱਡ ਫॉर ਨਥਿੰਗ ਵਾਲਾ ਹਿਸਾਬ ਆ ਕਿ ਆਪਾਂ ਜਿਹੜਾ ਸਾਰਾ ਸਿਸਟਮ ਇੱਕ ਸਟਰਕਚਰ ਖੜ੍ਹਾ ਕੀਤਾ ਆ ਉਹ ਮਤਲਬ ਵਾਚ ਹੀ ਨਹੀਂ ਕਰ ਰਿਹਾ ਇਹਨਾਂ ਚੀਜ਼ਾਂ ਨੂੰ।
ਜਾਂ ਫਿਰ ਇਹ ਗੱਲ ਕਹਿ ਸਕਦੇ ਹਾਂ ਕਿ ਜਦੋਂ ਕਿਸੇ ਚੀਜ਼ ਨੂੰ ਆਪਾਂ ਨਹੀਂ ਕੋਈ ਨੁਕਤਾਚੀਨੀ ਕਰਦੇ, it means ਜਿਹੜੇ ਫਿਰ ਨੈਕਸਟ ਟਾਈਮ ਕੋਈ ਜੇ ਕੋਈ ਕਹਿਣਾ ਚਾਹੂਗਾ ਤਾਂ ਉਹ ਕਹੂਗਾ ਵੀ ਉਹ ਠੀਕ ਹੀ ਸੀਗਾ।
ਬਿਲਕੁਲ, ਮੈਂ ਕਹਿ ਰਿਹਾ ਕਿ ਬਹੁਤ ਗਲਤ ਐਗਜ਼ਾਮਪਲ ਸੈੱਟ ਕੀਤੀ ਜਾ ਰਹੀ ਹੈ ਕਿ ਠੀਕ ਆ, ਜਦੋਂ ਵੀ ਆਪਾਂ ਕਿਸੇ ਚੀਜ਼ ਦੀ ਸ਼ੁਰੂਆਤ ਕਰਦੇ ਹਾਂ, ਕਿਸੇ ਚੰਗੇ ਕੰਮ ਦੀ ਜਾਂ ਕਿਤੇ ਅਫਸੋਸ 'ਤੇ ਵੀ ਜਾਂਦੇ ਹਾਂ, ਉਦੋਂ ਆਪਾਂ ਗੁਰੂ ਸਾਹਿਬ ਨੂੰ ਯਾਦ ਕਰਨਾ ਹੁੰਦਾ ਹੈ, ਚੰਗੀ ਗੱਲ ਹੈ, ਯਾਦ ਕਰਨਾ ਚਾਹੀਦਾ, ਪਰ ਗੁਰੂ ਸਾਹਿਬ ਦਾ ਨਾਮ ਲੈ ਕੇ ਤੁਸੀਂ ਸਿਆਸਤ ਨੂੰ ਨਾਲ ਚਿਪਕਾ ਦਿਓ ਇਸ ਗੱਲ 'ਤੇ ਕਿ ਗੁਰੂ ਸਾਹਿਬ ਕਹਿੰਦੇ ਸੀਗੇ ਕਾਂਗਰਸ ਬਾਰੇ ਕੁਛ, ਇਹ how how that is possible? ਅਤੇ ਜੇ ਇਹ ਪੋਸੀਬਲ ਨੀਗਾ ਤਾਂ ਇਹ ਨਵਜੋਤ ਸਿੰਘ ਸਿੱਧੂ ਦੀ ਵੀ, ਜੇ ਤਾਂ ਉਹ ਸਿੱਖ ਆ ਤਾਂ ਉਹਨਾਂ ਦਾ ਵੀ ਬਣਦਾ ਕਿ ਮਾਫੀ ਮੰਗਣ ਇਹਦੇ 'ਤੇ ਅਤੇ ਨਾਲ ਆਪਣਾ ਐਕਸਪਲੇਨ ਕਰਨ ਇਸ ਚੀਜ਼ ਨੂੰ ਕਿ ਇਹ ਮੇਰੀ ਗਲਤੀ ਸੀਗੀ। ਇੱਦਾਂ ਹੀ ਉਹ ਜਿਹੜੀ ਪਿਛਲੀ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਨਾਅਰੇ ਲਾਉਣੇ ਉੱਤੇ ਵੇਖੋ ਬੜੇ ਕੰਫਰਟੇਬਲੀ। ਮੈਨੂੰ ਸਭ ਤੋਂ ਜ਼ਿਆਦਾ ਦੁੱਖ ਕਿ ਇਸ ਗੱਲ ਦਾ ਲੱਗਦਾ ਕਿ ਇਹ ਦੇਖੋ ਕਿ ਉਹੀ ਬੰਦਾ ਜਿਹੜੇ ਜਿਹਨੇ ਇਹ ਕੁਤਾਹੀ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ, ਉਹ ਬਾਹਰ ਆ ਕੇ ਮੀਡੀਆ 'ਚ ਇੰਟਰਵਿਊ ਦੇ ਰਿਹਾ ਆਪਣੇ ਪਿਤਾ ਲਈ ਅਤੇ ਉਹ ਨਾਲ ਗੱਲਾਂ ਕਰ ਰਿਹਾ ਕਿ ਮੇਰੇ ਪਿਤਾ ਸਿੱਖੀ ਲਈ, ਮੇਰੇ ਪਿਤਾ ਫਲਾਣੇ ਲਈ, ਮੇਰੇ ਉਸ ਬੰਦੇ ਲਈ ਵੀ ਚੱਕਿਆ, ਸਿੱਖ ਧਰਮ ਲਈ ਖਾਸ ਕਰਕੇ, ਪੰਜਾਬ ਲਈ ਖਾਸ ਕਰਕੇ। ਅਤੇ ਉਹਨੂੰ ਇਹ ਦੇਖੋ ਕਿ ਜੇ ਉਹ ਲੋਕਾਂ ਨੂੰ ਇੰਨਾ ਪ੍ਰਚਾਰ ਕਰ ਰਿਹਾ, ਕੀ ਗੱਲ ਉਹ ਆਪਣੇ ਮੁੰਡੇ ਨੂੰ ਨਹੀਂ ਅਕਲ ਦੇ ਸਕਦਾ ਸੀ ਇਸ ਚੀਜ਼ ਦੀ ਕਿੰਨੀ ਕੁ ਉਹਨੂੰ? ਨਾਲੇ ਸਭ ਤੋਂ ਵੱਡੀ ਗੱਲ ਕਿ ਮੁੰਡੇ 'ਚ ਇੰਨੀ ਵੀ ਤਮੀਜ਼ ਨਹੀਂ ਗੀ ਕਿ ਉਹ ਇੱਕ ਪਬਲਿਕ ਸਟੇਟਮੈਂਟ ਦੇਵੇ ਕਿ ਬਈ ਉਹ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਕੀ ਫਰਕ ਪੈ ਜਾਣਾ ਸੀਗਾ?
ਪਰ ਬਿਲਕੁਲ ਗੱਲ ਇਹੀ ਹੋ ਜਾਂਦੀ ਹੈ, ਕਿਉਂਕਿ ਹੁਣ ਵੀ ਦੇਖਣਾ ਕਿ ਇਸ ਵਾਰੀ, ਕਿਉਂਕਿ ਇਹ ਤਾਂ ਇਸ ਵਾਰ ਬਹੁਤ ਜ਼ਿਆਦਾ ਤੌਰ 'ਤੇ ਮਸਲਾ ਜਿਹੜੇ ਵੇ ਲਗਾਤਾਰ ਵੀਡੀਓ ਵੀ ਵਾਇਰਲ ਹੋ ਰਹੇ ਨੇ। ਖੈਰ ਇਹਨਾਂ ਨੇ ਤਾਂ ਬਕਾਇਦਾ ਆਪਦੇ ਤੌਰ ਦੇ ਉੱਤੇ ਸ਼ਿਕਾਇਤ ਜਿਹੜੀ ਭੇਜੀ ਐਸ ਜੀ ਪੀ ਸੀ ਨੂੰ, ਕਿਉਂਕਿ ਇਹਦਾ ਮੰਤਵ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਤੁਸੀਂ ਕੋਈ ਉਹਦੇ 'ਤੇ ਬਹੁਤ ਸਖਤ ਕਾਰਵਾਈ ਕਰਾਉਣੀ ਆ, ਬਲਕਿ ਇਹਦਾ ਮਕਸਦ ਇਹ ਵੀ ਹੁੰਦਾ ਕਿ ਜੇਕਰ ਸੰਸਥਾਵਾਂ ਰਿਐਕਟ ਕਰਦੀਆਂ ਨੇ ਤਾਂ ਅੱਗੇ ਨੂੰ ਜਿਹੜੇ ਹੋਰ ਕੋਈ ਕਰਨਾ ਚਾਹੁੰਦਾ ਹੈ, ਕਿਉਂਕਿ ਜ਼ਿਆਦਾਤਰ ਤੁਸੀਂ ਇੱਕ ਚੀਜ਼ ਇਹ ਵੀ ਦੇਖੀ ਹੋਣੀ, ਬਹੁਤ ਸਾਰੇ ਲੋਕ ਹੋਣੇ ਜਿਹੜੇ ਨਵਜੋਤ ਸਿੱਧੂ ਦੇ ਸਟੇਟਮੈਂਟਾਂ ਨੂੰ, ਭਾਸ਼ਣਾਂ ਨੂੰ ਦੇਖ ਕੇ ਜਿਹੜੇ ਆਮ ਨੌਜਵਾਨ ਸਿਆਸਤ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਦੇਖ ਕੇ ਹੋ ਸਕਦਾ ਫੋਲੋ ਕਰਦੇ ਹੋਣ। ਜੇਕਰ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਇਹ ਕਹਿੰਦੇ ਕਿ ਨਹੀਂ ਹੁੰਦਾ, ਤਾਂ ਇਹਦਾ ਮਤਲਬ ਇਹ ਹੈ ਵੀ ਬਾਕੀ ਲੋਕ ਜੇ ਕੱਲ੍ਹ ਨੂੰ ਕੋਈ ਫੋਲੋ ਕਰਦਾ, ਹੋਰ ਕੋਈ ਬੋਲ ਬੋਲੀ ਗਿਆ ਇਸੇ ਤਰ੍ਹਾਂ ਦੇ ਨਾਲ, ਤਾਂ ਇੱਕ ਕਵਾਇਦ ਹੈ ਜਿਹੜੀ ਉਹ ਵੀ ਗਲਤ ਚੱਲੂਗੀ। ਉਦੋਂ ਪਹਿਲਾਂ ਜ਼ਿਕਰ ਇਹਨਾਂ ਨੇ ਕਰਿਆ ਸੁਖਪਾਲ ਖਹਿਰਾ ਦੇ ਬੇਟੇ ਦੇ ਵੱਲੋਂ ਜਿਵੇਂ ਨਾਅਰੇ ਜਿਹੜੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੱਡਾ ਕਿਤੇ ਨਾ ਕਿਤੇ ਗੁਰੂ ਨੂੰ ਛੱਡ ਕੇ ਜਿਹੜਾ ਇੱਕ ਲੀਡਰ ਨੂੰ ਦਿਖਾਇਆ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।